ਭੈਣ ਭਰਾਵਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਮੇਰੇ ਵੀਰ ਜੀ, ਸਾਰੇ ਭੈਣ ਭਰਾਵਾਂ ਨੇ ਵੱਖ-ਵੱਖ ਆਪਣੇ ਆਪਣੇ ਦਿਮਾਗ ਮੁਤਾਬਕ, ਆਪਣੇ ਆਪਣੀ ਸ਼ਰਧਾ ਮੁਤਾਬਕ ਕੋਈ ਵੀ ਸਵਾਲ ਜਵਾਬ ਕੀਤੇ, ਉਹਨਾਂ ਦੇ ਉੱਤਰ ਵੀ ਮਿਲੇ। ਪਰ ਮੈਂ ਇੱਕ ਨਿੱਕਾ ਜਿਹਾ ਨਾਗਰਿਕ ਹੋਣ ਦੇ ਨਾਤੇ ਕਹਿਣਾ ਵਾਂ ਵੀ ਕਰੋੜਾਂ ਰੁਪਏ ਦੀ ਜ਼ਮੀਨ, ਜਿੱਥੇ ਕਿ ਇਸ ਮੌਕੇ 2.5-3 ਕਰੋੜ ਦੀ ਜ਼ਮੀਨ ਆ, ਜਿਹਦੇ ਵਿੱਚ ਇੱਕ ਗੰਦਗੀ ਦਾ ਪ੍ਰੋਜੈਕਟ ਲਾਇਆ ਜਾ ਰਿਹਾ, ਕਿ ਆਪਾਂ ਇਹ ਪ੍ਰੋਜੈਕਟ ਦੇ ਲਈ ਸਾਨੂੰ 10-15 ਲੱਖ ਵਾਲੀਆਂ ਵੀ ਜ਼ਮੀਨਾਂ ਮਿਲ ਜਾਂਦੀਆਂ ਨੇ, ਬਹੁਤ ਹੀ ਜ਼ਿਆਦਾ। ਸ਼ਹਿਰ ਤੋਂ 10-15 ਕਿਲੋਮੀਟਰ ਦੂਰ ਚੱਲ ਜਾਣ, ਜੇ ਨਹੀਂ ਅਵੇਲੇਬਲ ਹੁੰਦੀ ਤਾਂ ਮੈਂ ਅਵੇਲੇਬਲ ਕਰਵਾ ਦਿੰਦਾ। ਦੇਖੋ, ਆਪਾਂ ਇੱਕ ਤੇ ਪਹਿਲਾਂ ਇੱਕ ਆਪਣੀ ਸੋਨੇ ਵਰਗੀ ਪ੍ਰਾਪਰਟੀ ਨੂੰ ਖਰਾਬ ਕਰ ਰਹੇ ਹਾਂ, ਜਿਹੜੀ ਕਿ 2.5-2.5, 3-3 ਕਰੋੜ ਦਾ ਕਿੱਲਾ ਵਾ, ਜਿੱਥੇ ਕਿ ਮੁੱਲ ਜ਼ੀਰੋ ਹੋ ਜਾਏਗਾ। ਤੀਸਰਾ ਨੰਬਰ ਆ ਵੀ ਸਰਕਾਰਾਂ ਨੇ ਸਾਨੂੰ ਬਹੁਤ ਵਧੀਆ ਪੰਜ ਚੀਜ਼ਾਂ ਦਿੱਤੀਆਂ ਨੇ। ਮੈਰੀਟੋਰੀਅਲ ਸਕੂਲ ਮਿਲਿਆ, ਪੁੱਡਾ ਦੀ ਬੜੀ ਵਧੀਆ ਕਲੋਨੀ ਮਿਲੀ, ਸ਼ੁਭਮ ਦੀ ਕਲੋਨੀ ਮਿਲੀ, ਇੱਕ ਸਿਵਲ ਹਸਪੀਟਲ ਮਿਲਿਆ, ਜਿਹੜਾ ਕਿ ਇਹਦੇ ਤੋਂ 1 ਕਿਲੋਮੀਟਰ ਦੇ ਦਾਇਰੇ 'ਚ ਆ। ਪਿੰਡਾਂ ਨੂੰ ਤੇ ਇਹਦਾ ਇਫੈਕਟ ਹੈ ਹੀ ਹੈ, ਪਰ ਜਿਹੜੀਆਂ ਇਹ ਪੰਜ ਚਾਰ ਅਦਾਵਾਂ ਜਿੱਥੇ ਅਸੀਂ ਲੋਕ ਆਪਣੇ ਬੱਚਿਆਂ ਨੂੰ ਪੜ੍ਹਾ ਕੇ ਚੰਗੀ ਸਿੱਖਿਆ ਦੇ ਕੇ ਗਾਂਹ ਵਧੂ ਬਣਾ ਰਹੇ ਹਾਂ, ਕਿ ਉਹਨਾਂ ਨੂੰ ਇੱਕ ਅਸੀਂ ਗੰਦਗੀ ਦੇ ਢੇਰ 'ਚ ਦੇ ਰਹੇ। ਫਿਰ ਆਪਾਂ ਕਿਸੇ ਵੇਲੇ ਕਹਿ ਦਿੰਦੇ ਹਾਂ ਵੀ ਇਹਦੀ ਬਦਬੂ ਕੁਛ ਨਹੀਂ ਆਉਣੀ। ਉਹ 15 ਸਾਲ ਬਾਅਦ ਤੇ ਇੱਕ ਵਾਹਨ ਨੂੰ ਜਿਹੜਾ ਉਹਨੂੰ ਕੰਡਮ ਕਰ ਦਿੰਦੇ ਆ ਵੀ ਇਹਦਾ ਪ੍ਰਦੂਸ਼ਣ ਇੰਨਾ ਚੱਲਦਾ। ਕੀ ਇਹ ਵਾਹਨ ਤੋਂ ਵੀ ਘੱਟ ਪ੍ਰਦੂਸ਼ਣ ਫੈਲਾਏਗਾ? ਇਹ ਤੇ ਸਾਡੇ ਵੇਖੋ ਨਿੱਜੀ ਸਰੀਰਕ ਲੈਵਲ ਤੇ ਵੀ ਇਫੈਕਟ ਕਰੇਗਾ, ਸਰੀਰਾਂ ਨੂੰ ਬੇਕਾਰ ਕਰ ਦੇਗਾ, ਖਤਮ ਕਰ ਦੇਗਾ। ਗੰਦਗੀ ਤੇ ਇੱਕ ਨਾ ਮਾਨਸਿਕਤਾ ਵਾ, ਮਾਨਸਿਕ ਨਹੀਂ ਮਿਲਦੀ ਉਹਦੇ ਤੋਂ, ਅੱਛੀ ਕੋਈ ਕੰਮ ਨਹੀਂ ਮਿਲਦਾ। ਸਭ ਸਕੂਲਾਂ ਤੋਂ ਇਹ ਜਾਣ ਵਾਲੇ ਬੱਚੇ, ਜਿਸ ਤਰ੍ਹਾਂ ਹੁਣ ਸਕੂਲ ਜਾ ਰਹੇ ਆ ਆਪਣੇ ਅਕੈਡਮੀ ਸਕੂਲਾਂ ਨੇ, ਉਹਦੇ ਤੇ ਜਾਣ ਵਾਲੇ ਬੱਚੇ ਵੀ ਤੇ ਇਹ ਰਸਤੇ ਹੀ ਜਾ ਰਹੇ ਆ। ਹੁਣ ਜੀਆ ਲਾਲ ਮਿੱਤਲ ਸਕੂਲ ਲਾ ਲਈਏ ਤੇ ਉਹਦੀ ਦੂਰੀ ਕਿੰਨੀ ਕੁ ਰਹਿ ਗਈ? ਗੰਦਗੀ ਤੇ ਗੰਦਗੀ ਆ। ਉੱਥੇ ਸੈਲਰ ਲੱਗੇ ਆ ਤੇ ਉਹਦੇ ਤੇ ਆਬਜੈਕਸ਼ਨ ਆ। ਲੋਕਾਂ ਨੂੰ ਦੱਸਿਆ ਗਿਆ ਪਹਿਲਾਂ ਵੀ ਇੱਥੇ ਸੈਲਰ ਲੱਗ ਸਕਦਾ ਕਿ ਨਹੀਂ, ਇੱਥੇ ਆਹ ਚੀਜ਼ ਲੱਗ ਸਕਦੀ ਕਿ ਨਹੀਂ। ਇੱਥੇ ਕਿਉਂ ਨਹੀਂ ਲੋਕਾਂ ਦੀ ਪਬਲਿਕ ਨੂੰ ਦੱਸਿਆ ਗਿਆ ਵੀ ਇਹ ਪ੍ਰੋਜੈਕਟ ਲਾਉਣਾ ਤੇ ਇਹਦੀ ਮਨਜ਼ੂਰੀ ਮਿਲਣੀ ਚਾਹੀਦੀ ਹੈ, ਬਕਾਇਦਾ ਇਹਦੀ ਮਨਜ਼ੂਰੀ ਮਿਲਣੀ ਚਾਹੀਦੀ ਹੈ। ਇੱਕ ਬੰਦੇ ਨੇ ਭਰਤੀ ਹੋਣਾ ਹੋਏ, ਉਹਨੇ ਆਪਣੀਆਂ ਪੂਰੀਆਂ ਟਰਮ ਆਫ ਕੰਡੀਸ਼ਨ ਦੇ ਵਿੱਚੋਂ ਦੀ ਲੰਘ ਕੇ ਭਰਤੀ ਹੁੰਦਾ, ਫਿਰ ਉਹ ਇੱਕ ਸਰਕਾਰ ਦੇ ਲਈ ਚੰਗਾ ਨਾਗਰਿਕ ਪੈਦਾ ਹੁੰਦਾ ਤੇ ਫਿਰ ਉਹ ਚੰਗਾ ਸਿਪਾਹੀ ਪੈਦਾ ਹੁੰਦਾ। ਕਿ ਇੱਕ ਪਲਾਂਟ ਲਾਉਣ ਲਈ ਸਾਨੂੰ ਕੋਈ 10-15 ਲੱਖ ਵਾਲੀ ਜ਼ਮੀਨ 'ਚ ਹੀ ਲਗਾਉਣਾ ਚਾਹੀਦਾ ਹੈ, ਜਿੱਥੇ ਕਿ ਬਹੁਤ ਜ਼ਿਆਦਾ ਪੇੜ ਵਗੈਰਾ ਲੱਗਦੇ, ਆਕਸੀਜਨ ਦਾ ਪ੍ਰਬੰਧ ਹੁੰਦਾ ਤੇ ਜੀਆਂ ਨੂੰ ਨੁਕਸਾਨ ਨਾ ਉਹਦਾ ਪਹੁੰਚਦਾ। ਵੇਖੋ, ਇਸ ਮੌਕੇ ਤੇ ਇਹ ਕੋਈ 2, 4, 5, 10, 100 ਬੰਦੇ ਦਾ ਕੰਮ ਨਹੀਂ, ਇੱਥੇ ਲਗਭਗ 40-50 ਹਜ਼ਾਰ ਬੰਦੇ ਨੂੰ ਇਫੈਕਟ ਕਰ ਰਹੀ ਆ ਇਹੋ ਫੈਕਟਰੀ। ਇਹ ਫੈਕਟਰੀ ਤੇ ਕੋਈ ਨਾ ਕੋਈ ਕਰਕੇ ਲਗਾਮ ਪਾਉਣੀ ਚਾਹੀਦੀ ਆ, ਇਹਨੂੰ ਇੱਥੋਂ ਕੈਂਸਲ ਕਰਨਾ ਚਾਹੀਦਾ। 10-15 ਲੱਖ ਵਾਲੀ ਜ਼ਮੀਨ ਦੇ ਕੇ ਉਹਦੇ 'ਚ ਇਹ ਪ੍ਰੋਜੈਕਟ ਨੂੰ ਲਾਉਣਾ ਚਾਹੀਦਾ। ਮੈਂ ਮੰਨਦਾ ਵੀ ਗੰਦਗੀ ਜਿਹੜੀ ਆ ਉਹਦਾ ਸੁਧਾਰ ਹੋਣਾ ਚਾਹੀਦਾ, ਪਰ ਉਹਦੇ ਲਈ ਸਾਨੂੰ ਬਹੁਤ ਛੋਟੀ ਛੋਟੀਆਂ ਜ਼ਮੀਨਾਂ ਮਿਲ ਜਾਂਦੀਆਂ, ਜਿਹਦੇ ਲਈ ਬੜੇ ਬੜੇ ਵੱਡੇ ਕੰਮ ਮਿਲ ਜਾਂਦੇ ਆ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਤੋਂ 2-2 ਕਿਲੋਮੀਟਰ ਤੋਂ ਵੀ ਗਾਂਹ ਜਾ ਸਕਦੀ ਹੈ, ਕਿਉਂ ਗਿੱਲਾ ਕੂੜਾ ਵੀ ਹੋਣਾ, ਸੁੱਕਾ ਵੀ ਹੋਣਾ, ਗਿੱਲੇ 'ਚ ਤੇ ਬਹੁਤ ਬਦਬੂ ਜਾਂਦੀ ਹੈ।
ਇਹ ਤੇ ਕਿਸੇ ਵੀ ਕੀਮਤ ਤੇ ਇੰਨੀ ਆਬਾਦੀ ਦੇ ਨੇੜੇ ਨਹੀਂ ਲੱਗਣਾ ਚਾਹੀਦਾ, ਕਿਉਂਕਿ ਅਸੀਂ ਤੇ ਅੱਗੇ ਬੜੇ ਅਫੈਕਟਡ ਹਾਂ। ਗੰਦੇ ਨਾਲੇ ਦੇ ਵੀ ਬਹੁਤ ਜ਼ਿਆਦਾ। ਪਹਿਲਾਂ ਪਹਿਲਾਂ ਇੱਕ ਦੂਜੇ ਬੰਨੇ ਪਿੰਡ ਤੇ ਚੱਲਦਾ ਸੀ, ਚਲੋ ਉਹ ਤੇ ਬੰਦ ਹੋ ਗਿਆ, 15-20 ਸਾਲ ਹੋ ਗਏ ਨੇ। ਉਹ ਵੀ ਉਦੋਂ ਮਲਹੋਤਰਾ ਸਾਹਿਬ ਇੱਥੇ ਗਵਰਨਰ ਸਾਹਿਬ ਆਏ ਸੀ ਤੇ ਉਹ ਬੰਦ ਕਰਾ ਗਏ ਸੀ, ਨਹੀਂ ਤੇ ਅਸੀਂ ਤੇ ਉਹਦੀ ਵੀ ਮਾਰ ਥੱਲੇ ਸੀ ਉਦੋਂ। ਤੇ ਉਦੋਂ ਬਾਅਦ ਇਹ ਪਾਣੀ ਡਿਵਰਟ ਹੋਇਆ ਤੇ ਇਸ ਪਾਸੇ ਆਇਆ, ਤੇ ਹੁਣ ਸਾਨੂੰ ਤੇ ਫੇਰ ਅੱਗੇ ਤੋਂ ਵੀ ਵੱਡੀ ਬਿਪਤਾ ਪੈ ਗਈ ਵੀ ਇਹਦੇ ਉਹ ਤੇ ਪਾਣੀ ਦੇ ਚਲੋ 2-4 ਘੰਟੇ ਜਾਂ 6 ਘੰਟੇ ਚੱਲਦਾ ਸੀ, ਤੇ ਇਹ ਤੇ ਪੱਕਾ ਹੀ ਚੱਲਦਾ ਰਹੇਗਾ, ਤੇ ਇਹਨੇ ਤੇ ਹਰ ਵਕਤ ਹੀ ਹਰ ਨਾਗਰਿਕ ਨੂੰ ਮਤਲਬ ਬਦਬੂ ਦੇਣੀ ਆ। ਫਿਰ ਉਹ ਸੜਕ ਇੰਨੀ ਚੱਲਦੀ ਆ ਵੀ ਲੋਕ ਸੈਰ ਕਰਨ ਵਾਲੇ ਵੀ ਜਿਹੜੇ ਆ ਉਹ ਸ਼ਾਮੀ ਸਵੇਰੇ ਉਹ ਸੜਕ ਤੇ ਚੱਲਦੇ ਨੇ ਤੇ ਆਉਂਦੇ ਜਾਂਦੇ ਨੇ। ਸਾਡੇ ਤੇ ਮਤਲਬ ਪਿੰਡਾਂ ਦੇ ਵੀ ਤੇ ਬਾਹਰਲੋਂ ਪਿੰਡਾਂ ਹੋਰਨਾਂ ਦੇ ਵੀ ਆਉਂਦੇ ਨੇ, ਕਿਉਂਕਿ ਬਾਕੀ ਤੇ ਟ੍ਰੈਫਿਕ ਬੜਾ, ਉੱਥੇ ਟ੍ਰੈਫਿਕ ਨਹੀਂ ਗਾ ਇੰਨਾ, ਤੇ ਲੋਕਾਂ ਨੂੰ ਬਹੁਤ ਬਹੁਤ ਸਹੂਲਤ ਹੈ ਇਸ ਗੱਲ ਦੀ। ਤੇ ਇਹ ਤੇ ਬਹੁਤ ਹੀ ਮਤਲਬ ਮਾੜੀ ਹਰਕਤ ਹੈ ਜੀ ਇਹਨੂੰ ਇੱਥੇ ਇਹ ਰੱਖਣਾ। ਅਸੀਂ ਤੇ ਇਹਨੂੰ ਕਹਾਂਗੇ ਵੀ ਕੋਈ ਨਿੱਜੀ ਮਤਲਬ ਜਾਣਬੁੱਝ ਕੇ ਕੋਈ ਹੋ ਰਿਹਾ ਹੈ, ਜਦੋਂ ਕਿ
ਸਰ, ਇਹ 'ਚ ਤੁਹਾਡੀ ਪਿੰਡ ਵਾਸੀਆਂ ਦੀ ਕੋਈ ਸਹਿਮਤੀ ਨਹੀਂ ਲਈ ਗਈ ਜਿਸ ਤਰ੍ਹਾਂ ਮਨਿਆਦੀ ਕਰਾਈ ਹੋਏ, ਕਿਉਂਕਿ ਕਿ ਏਡਾ ਵੱਡਾ ਪ੍ਰੋਜੈਕਟ ਆ ਰਿਹਾ ਕਿ ਤੁਹਾਨੂੰ ਦੱਸਿਆ
ਬਿਲਕੁਲ ਬਿਲਕੁਲ ਕਿਸੇ ਨੇ ਕਿਸੇ ਨੇ ਕਿਸੇ ਨੂੰ ਪੁੱਛ ਗੁੱਛ ਕੋਈ ਨਹੀਂ ਕੀਤੀ ਜੀ।
ਕਿਉਂਕਿ ਜਿਸ ਤਰ੍ਹਾਂ ਭੱਠਾ ਲੱਗਣਾ ਹੋਏ ਜਾਂ ਕੋਈ ਚੀਜ਼ ਇਸ ਤਰ੍ਹਾਂ ਦੀ ਇੰਡਸਟਰੀ ਲੱਗਣੀ ਹੋਏ,
ਕੋਈ ਗੱਲ ਨਹੀਂ, ਕਿਸੇ ਨੇ ਕੋਈ ਪੁੱਛਿਆ। ਉਹਦੇ NOC ਲੈਂਦੇ ਆ ਜੀ ਪਹਿਲਾਂ, ਜਿਹੜੇ ਭੱਠਿਆਂ ਪੁੱਠਿਆਂ ਵਾਲੇ ਜਿਹੜੇ ਆ ਉਹ ਸਾਰੇ ਲੈਂਦੇ ਆ, ਪਰ ਇਹ ਤੇ ਕੋਈ ਗੱਲ ਹੋਈ ਕੋਈ ਨਹੀਂ ਇਹੋ ਜਿਹੀ। ਇਹ ਤੇ ਕਿਸੇ ਨੇ ਪੁੱਛਿਆ ਹੀ ਨਹੀਂ ਸਾਨੂੰ ਅਜੇ ਤੱਕ। ਆਹ ਤੇ ਅਸੀਂ ਵੇਖ ਕੇ ਤੇ ਰੌਲਾ ਪਾਇਆ ਵਾ, ਤੇ ਫਿਰ ਅਸੀਂ ਜਾ ਕੇ ਉੱਥੇ ਮਤਲਬ ਰੌਲਾ ਪ੍ਰੋਟੈਸਟ ਕੀਤਾ ਤੇ ਫਿਰ ਕੰਮ ਬੰਦ ਕਰਾਇਆ ਅਸੀਂ। ਤੇ ਦੂਜੇ ਦਿਨ ਪਤਾ ਫੇਰ ਲੱਗਾ ਵੀ ਫੇਰ ਰਾਤ ਨੂੰ ਲੱਗ ਗਏ। ਫੇਰ ਇਹ ਵਿਚਾਰੇ ਬੱਬਰੀ ਵਾਲੇ ਸਾਡੇ ਵੀਰਾਂ ਨੇ ਇਹ ਜਾ ਕੇ ਇਕੱਠੇ ਹੋ ਗਏ, ਇਹਨਾਂ ਨੇ ਜਾ ਕੇ ਬੰਦ ਕਰਾਇਆ। ਸਾਨੂੰ ਤਾਂ ਸੋ ਸੂਚਦੀ ਨਹੀਂ, ਉਹ ਵੇਲੇ ਪਤਾ ਹੀ ਨਹੀਂ ਲੱਗਾ। ਇਹ ਤਾਂ ਬਹੁਤ ਮਤਲਬ ਧੱਕੇਸ਼ਾਹੀ ਹੋ ਰਹੀ ਸਾਡੇ ਨਾਲ ਮਨੁੱਖੀ ਅਧਿਕਾਰਾਂ ਦੇ ਤੌਰ ਤੇ।